ਲਖਵਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਖਵਿੰਦਰ ਸਿੰਘ ਜੀ, ਤੁਸੀਂ ਇੱਕ ਨਿਹੰਗ ਸਿੰਘ ਵੀ ਹੋ ਤੇ ਇੱਕ ਮਿਸਤਰੀ ਦਾ ਕੰਮ ਵੀ ਕਰਦੇ ਹੋ। ਬਹੁਤ ਵਧੀਆ ਜਿਹੜਾ ਤੁਸੀਂ ਆਪਣੇ ਦੋਵਾਂ ਹੱਥਾਂ ਦੀ ਨੇਕ ਕਮਾਈ ਕਰਦੇ ਹੋ। ਤੇ ਮੈਂ ਲਖਵਿੰਦਰ ਸਿੰਘ ਜੀ ਇੱਕ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਨਾ ਇੱਕ ਕਵਿਤਾ ਸੁਣਾਉਂਦੇ ਹੁੰਦੇ ਜੋ ਰੰਘਰੇਟੇ ਗੁਰੂ ਕੇ ਬੇਟੇ, ਤੇ ਉਹਦੇ ਵਿੱਚ ਮੈਂ ਸੁਣੀ ਆ ਤੁਹਾਡੀ ਪਹਿਲੋਂ ਵੀ, ਤੁਹਾਡੀ ਆਵਾਜ਼ ਬਹੁਤ ਸੁਰੀਲੀ ਹੈ। ਤੇ ਸੋ ਮੈਂ ਆਪ ਜੀ ਨੂੰ ਬੇਨਤੀ ਕਰਦਾ ਵਾਂ ਕਿ ਤੁਸੀਂ ਸੰਗਤਾਂ ਦੇ ਰੂਬਰੂ ਹੋ ਕੇ ਇਹ ਕਵਿਤਾ ਜਿਹੜੀ ਆ ਉਹ ਦੇਸਾਂ ਪਰਦੇਸਾਂ ਵਿੱਚ ਵੱਸਦੇ ਸਾਡੇ ਸਾਰੇ ਹੀ ਜਿਹੜੇ ਸੱਜਣ ਆ ਜਾਂ ਭੈਣ ਭਰਾ ਵਾ, ਉਹਨਾਂ ਤੱਕ, ਗੁਰੂ ਨਾਨਕ ਲੇਵਾ ਸੰਗਤਾਂ, ਉਹਨਾਂ ਤੱਕ ਪਹੁੰਚਦੀ ਹੋਵੇਗੀ। ਤੇ ਤੁਸੀਂ ਕਿਰਪਾ ਕਰਕੇ ਜਿਹੜੀ ਉਹ ਕਵਿਤਾ ਉਹ ਪੇਸ਼ ਕਰਿਓ।
ਹੋ ਦਸਵੇਂ ਗੁਰੂ ਡੱਲੇ ਨੂੰ ਕਹਿੰਦੇ, ਤਾਨੇ ਨਹੀਂ ਸੂਰਮੇ ਸਹਿੰਦੇ। ਆਸ਼ਿਕ ਸ਼ਹਿਰ ਗੁੱਝੇ ਨਹੀਂ ਰਹਿੰਦੇ, ਦਿੰਦੇ ਬਦਲ ਤੂਫਾਨਾਂ ਨੂੰ। ਇਹ ਰੰਘਰੇਟੇ ਗੁਰੂ ਕੇ ਬੇਟੇ, ਛੱਡਦੇ ਨਹੀਂ ਮੈਦਾਨਾਂ ਨੂੰ। ਇਹ ਰੰਘਰੇਟੇ ਗੁਰੂ ਕੇ ਬੇਟੇ, ਛੱਡਦੇ ਨਹੀਂ ਮੈਦਾਨਾਂ ਨੂੰ। ਵੇ ਵਾਧਾ ਨਹੀਂ ਕਿਸੇ ਨਾਲ ਕਰਦੇ, ਮੱਥੇ ਖਿੜੇ ਮੌਤ ਨੂੰ ਵਰਦੇ। ਹੱਸ ਕੇ ਚਰਖੜੀਆਂ ਤੇ ਚੜ੍ਹਦੇ, ਜਿੱਤਦੀ ਟੀਮ ਪਲੇਅਰਾਂ ਦੀ। ਰੱਖ ਕੇ ਜਾਨ ਤਲੀ ਤੇ ਲੜਦੀ, ਮਜ਼੍ਹਬੀ ਕੌਮ ਦਲੇਰਾਂ ਦੀ। ਰੱਖ ਕੇ ਜਾਨ ਤਲੀ ਤੇ ਲੜਦੀ, ਮਜ਼੍ਹਬੀ ਕੌਮ ਦਲੇਰਾਂ ਦੀ। ਓਏ ਕਾਲਜੇ ਸਿੱਖੀ ਦੇ ਪੜ੍ਹਦੇ, ਧਰ ਕੇ ਸੀਸ ਤਲੀ ਤੇ ਲੜਦੇ। ਹੱਸ ਕੇ ਚਰਖੜੀਆਂ ਤੇ ਚੜ੍ਹਦੇ, ਚਾਨਣ ਜਬਰ ਪਠਾਣਾਂ ਨੂੰ। ਇਹ ਰੰਘਰੇਟੇ ਗੁਰੂ ਕੇ ਬੇਟੇ, ਛੱਡਦੇ ਨਹੀਂ ਮੈਦਾਨਾਂ ਨੂੰ। ਇਹ ਰੰਘਰੇਟੇ ਗੁਰੂ ਕੇ ਬੇਟੇ, ਛੱਡਦੇ ਨਹੀਂ ਮੈਦਾਨਾਂ ਨੂੰ। ਹੋ ਅਸੀਂ ਜਦੋਂ ਚਮਕੌਰੋਂ ਚੱਲੇ, ਅਸੀਂ ਜਦੋਂ ਚਮਕੌਰੋਂ ਚੱਲੇ, ਓ ਵੈਰੀ ਪੈ ਗਏ ਕਰ ਕਰ ਹੱਲੇ। ਸੰਗਤ ਸਿੰਘ ਨੇ ਹੱਲੇ ਝੱਲੇ, ਟੁਕੜੀ ਨਹੀਂ ਮਨ ਸ਼ੇਰਾਂ ਦੀ। ਰੱਖ ਕੇ ਜਾਨ ਤਲੀ ਤੇ ਲੜਦੀ, ਮਜ਼੍ਹਬੀ ਕੌਮ ਦਲੇਰਾਂ ਦੀ। ਹੋ ਨਾਵੇਂ ਸਤਿਗੁਰੂ ਤੇਗ ਬਹਾਦਰ, ਨਾਮ ਏ ਸਤਿਗੁਰੂ ਤੇਗ ਬਹਾਦਰ, ਦਿੱਲੀ ਬਣੇ ਹਿੰਦ ਲਈ ਚਾਦਰ। ਲਿਆਂਦਾ ਸੀਸ ਇਹਨਾਂ ਕਰ ਆਦਰ, ਖਬਰਾਂ ਨੇ ਵਿਦਵਾਨਾਂ ਨੂੰ। ਇਹ ਰੰਘਰੇਟੇ ਗੁਰੂ ਕੇ ਬੇਟੇ, ਛੱਡਦੇ ਨਹੀਂ ਮੈਦਾਨਾਂ ਨੂੰ। ਇਹ ਰੰਘਰੇਟੇ ਗੁਰੂ ਕੇ ਬੇਟੇ, ਛੱਡਦੇ ਨਹੀਂ ਮੈਦਾਨਾਂ ਨੂੰ। ਹੋ ਵੇਖੀਂ ਹੁਣੇ ਫੈਸਲੇ ਹੋਣੇ, ਸੂਰੇ ਹੁਣ ਗੋਲੀ ਨੇ ਢੋਣੇ। ਜੋਗੀ ਛੰਦ ਬਣਾ ਗਿਆ ਸੋਹਣੇ, ਚੱਲ ਕੇ ਚਾਲ ਚੁਫੇਰਾਂ ਦੀ। ਰੱਖ ਕੇ ਜਾਨ ਤਲੀ ਤੇ ਲੜਦੀ ਮਜ਼੍ਹਬੀ ਕੌਮ ਦਲੇਰਾਂ ਦੀ। ਰੱਖ ਕੇ ਜਾਨ ਤਲੀ ਤੇ ਲੜਦੀ ਮਜ਼੍ਹਬੀ ਕੌਮ ਦਲੇਰਾਂ ਦੀ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ, ਸੱਚਿਓ ਸਤਿਗੁਰੂ, ਰੱਖਿਓ ਬਿਰਦ ਬਾਣੇ ਦੀ ਲਾਜ। ਚਿੱਤਰੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਜੀ ਕੋ ਸਤਿ ਸ੍ਰੀ ਅਕਾਲ। ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।